ਨਾ ਵੈਸੇ ਜ਼ਰੂਰੀ ਨਹੀਂ ਕੰਮ 'ਚ ਹੀ ਤੁਸੀਂ ਨੌਲੇਜ ਸਿੱਖਦੇ ਹੋ, ਕੰਮ ਤਾਂ ਕਈਆਂ ਤੇ ਪ੍ਰੈਸ਼ਰ ਆ।
ਹਾਂਜੀ, ਵੈਸੇ ਵੀ।
ਕੰਮ ਤਾਂ ਨਾ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਕੰਮ ਤੇ ਜਾ ਕੇ ਕੋਈ ਨੌਲੇਜ ਨੂਲੇਜ ਨਹੀਂ, ਜੇ ਤੁਸੀਂ ਫੈਕਟਰੀ 'ਚ ਜਾ ਕੇ ਕੋਈ ਇੱਕ ਚੀਜ਼ਾਂ ਹੀ ਪੈਕ ਕਰੀ ਜਾਂਦੇ ਹੋ, ਉੱਥੇ ਤੁਹਾਨੂੰ ਕੀ ਨੌਲੇਜ ਮਿਲਣੀ। ਹੁਣ ਮੇਰੀ ਵਾਈਫ ਹੈ ਜੀ, ਉਹਨੇ ਬੱਚਿਆਂ ਨੂੰ ਦਸ ਵਜੇ ਸਕੂਲ ਛੱਡਣਾ, ਜਦੋਂ ਸਕੂਲ ਛੱਡ ਕੇ ਉਹ ਦੋ ਤਿੰਨ ਸਹੇਲੀਆਂ ਨੇ, ਉਹਨਾਂ ਨੇ ਸੈਰ ਕਰਨੀ ਆ ਪਾਰਕ ਦੇ ਵਿੱਚ। ਉਦੋਂ ਬਾਅਦ ਘੰਟਾ ਦੋ ਘੰਟੇ ਉਹਨਾਂ ਨੇ ਲਾ ਕੇ ਗੱਲਾਂ ਬਾਤਾਂ ਮਾਰਨੀਆਂ। ਉਦੋਂ ਬਾਅਦ ਜਿਹੜੀਆਂ ਜੋਬਾਂ ਤੇ ਜਾਂਦੇ ਸ਼ਾਮ ਨੂੰ ਉਹ ਅੱਡ ਆ। ਪਰ ਉਦੋਂ ਬਾਅਦ ਜਦੋਂ ਅਸੀਂ ਸਪੋਰਟਸ ਲਈ ਲੈ ਕੇ ਜਾਂਦੇ ਹਾਂ, ਉੱਥੇ ਸਾਰੀਆਂ ਫੈਮਲੀਆਂ ਪੇਰੈਂਟਸ ਇਕੱਠੇ ਹੁੰਦੇ ਆ। It's not ਕਿ ਅੰਦਰ ਰਹਿੰਦੇ ਆ, ਬਟ ਉਹ ਕੰਮ ਤੇ ਜਾ ਕੇ ਆਫਟਰ ਸਰਟਨ ਏਜ ਉਹਦੀ ਇੰਨਾ ਕੰਮ ਕਰਕੇ ਆ ਕੇ ਫਿਰ ਉਹਦੀ ਐਨਰਜੀ ਖਤਮ ਹੋ ਜੂ, ਫਿਰ ਉਹ ਘਰੇ ਆ ਕੇ ਨਹੀਂ ਉੱਦਾਂ ਜੋਸ਼ ਨਾਲ ਰਹਿ ਸਕਦੀ ਨਾ। ਬਈ ਸਾਡੀਆਂ ਫੈਮਲੀਆਂ ਇੰਨੀਆਂ ਨੇ, ਮਤਲਬ ਸਿੱਖਣਾ ਤਾਂ ਉਹਨਾਂ ਤੋਂ ਹੀ ਹੁੰਦਾ ਵਾ। ਬਾਕੀ ਜਿਹੜੇ ਕੰਮ ਤੇ ਜਾਂਦੀਆਂ ਵਿਚਾਰੀਆਂ ਉਹ ਕਿੰਨਾ ਕੁ ਸਿੱਖਦੀਆਂ ਮੈਨੂੰ ਤਾਂ ਪਤਾ ਨਹੀਂ, ਪਰ ਓਵਰਆਲ
ਨਹੀਂ, ਮੈਂ ਵੈਸੇ ਕਹਿ ਰਹੀ ਹਾਂ, ਇੱਕ ਆਊਟਿੰਗ ਹੋ ਜਾਂਦੀ ਹੈ ਉਹਨਾਂ ਦੀ, ਇੱਕ ਉਹਨਾਂ ਨੂੰ ਬਾਹਰ।
ਹਾਂ ਆਊਟਿੰਗ ਲਈ ਮੈਂ ਤੁਹਾਨੂੰ ਉਹੀ ਕਹਿੰਦਾ ਵੀ ਸੈਰ ਕਰਨਾ, ਸਾਰਾ ਦਿਨ ਸ਼ੋਪਿੰਗ ਚਲੇ ਗਏ, ਉੱਧਰ ਚਲੇ ਗਏ, ਤੁਹਾਨੂੰ ਦੱਸਦੇ ਵੀ ਦਸ ਮਿੰਟ ਦਾ ਟਾਈਮ ਵੀ ਹੈ ਨਹੀਂ।
ਹਾਂਜੀ।
ਹਾਂਜੀ, ਬਿਲਕੁਲ ਨਹੀਂ, ਬ- ਅਸੀਂ ਖੁਦ।
ਹੂੰ ਹੂੰ।
ਮਤਲਬ ਸਾਰਾ ਦਿਨ ਗੱਡੀ ਤੇ ਜਾਣਾ, ਇੱਧਰੋਂ ਉੱਧਰ, ਉੱਧਰੋਂ ਇੱਧਰ, ਮੀਨਸ ਕਿ।